ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਉਨੱਤੀ ਜੂਨ ਦੋ ਹਜ਼ਾਰ ਚੌਵੀ ਨੂੰ ਇੱਥੇ ਜੋ ਦਿਬਰੂਗੜ੍ਹ ਦੀ ਧਰਤੀ ਤੇ ਪਹੁੰਚੇ ਹਾਂ ਤੇ ਸੈਂਟਰਲ ਜੇਲ੍ਹ ਦਿਬਰੂਗੜ੍ਹ ਅਸਾਮ ਵਿਖੇ ਭਾਈ amritpal singh ਅਤੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਕਰਕੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ ਖਡੂਰ ਸਾਹਿਬ ਤੋਂ ਭਾਈ amritpal singh ਦੀ ਲੋਕ ਸਭਾ ਚੋਣਾਂ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤ ਹੋਈ ਸੀ ਤੇ ਭਾਈ amritpal singh ਹਲਕਾ ਖਡੂਰ ਸਾਹਿਬ ਤੋਂ ਐਮਪੀ ਬਣ ਚੁੱਕੇ ਨੇ, ਪਰ ਦੋਸਤੋ ਹਾਲੇ ਤੱਕ ਵੀ ਸੰਸਦ ਦੇ ਵਿੱਚ ਉਹਨਾਂ ਨੂੰ ਸਹੁੰ ਨਹੀਂ ਚੁੱਕਣ ਦਿੱਤੀ ਗਈ। ਪੰਜਾਬ ਦੇ ਦੋਸਤੋ ਬਾਕੀ ਸਾਰੇ ਹੀ ਉਮੀਦਵਾਰਾਂ ਨੇ ਜਿਨ੍ਹਾਂ ਦੀ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹੋਈ ਸੀ, ਉਹਨਾਂ ਨੇ ਸੰਸਦ ਦੇ ਵਿੱਚ ਸਹੁੰ ਚੁੱਕ ਲਈ ਹੈ ਤੇ ਭਾਈ amritpal singh ਆਪਣੇ ਸਾਥੀਆਂ ਨਾਲ ਅਸਾਮ ਦੀ dibrugarh jail ਦੇ ਵਿੱਚ ਬੰਦ ਨੇ। ਤੇ ਪਿਛਲੇ ਦਿਨੀ ਦੋਸਤੋ ਉਹਨਾਂ ਦੇ ਸਾਥੀਆਂ ਤੇ ਭਾਈ amritpal singh ਉੱਪਰ ਇੱਕ ਸਾਲ ਦੀ ਹੋਰ ਐਨ ਐਸ ਏ ਦੇ ਵਿੱਚ ਵਾਧਾ ਕੀਤਾ ਗਿਆ ਹੈ। ਜੋ ਦੋਸਤੋ ਭਾਈ amritpal singh ਨੂੰ ਹਾਲੇ ਤੱਕ ਵੀ ਸੰਸਦ ਵਿੱਚ ਸਹੁੰ ਨਹੀਂ ਚੁੱਕਣ ਦਿੱਤੀ ਗਈ, ਇਸ ਨੂੰ ਲੈ ਕੇ ਦੋਸਤੋ sgpc ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਵੀ ਸਮੇਂ ਦੀਆਂ ਸਰਕਾਰਾਂ ਉੱਪਰ ਵੱਡੇ ਸਵਾਲ ਚੁੱਕੇ ਨੇ। ਨਾਲ ਹੀ ਦੋਸਤੋ ਭਾਈ amritpal singh ਅਤੇ ਉਹਨਾਂ ਦੇ ਸਾਥੀਆਂ ਨੂੰ ਅਸਾਮ ਦੀ dibrugarh jail ਦੇ ਵਿੱਚ ਉਹਨਾਂ ਦੀ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ ਵਕੀਲ imaan singh khara ਮਿਲ ਕੇ ਆਏ ਨੇ, ਉਹਨਾਂ ਨੇ ਵੀ ਉੱਥੋਂ ਦੀ ਜਾਣਕਾਰੀ ਦਿੱਤੀ ਹੈ। ਨਾਲ ਹੀ ਦੋਸਤੋ ਭਾਈ amritpal singh ਦੇ ਸਾਥੀ daljit kalsi ਵੀ ਡੇਰਾ ਬਾਬਾ ਨਾਨਕ ਤੋਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਚੋਣ ਲੜਨ ਜਾ ਰਹੇ ਨੇ, ਇਸ ਬਾਰੇ ਉਹਨਾਂ ਦੀ ਪਤਨੀ ਨੇ ਜਾਣਕਾਰੀ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਉਨੱਤੀ ਜੂਨ ਦੋ ਹਜ਼ਾਰ ਚੌਵੀ ਨੂੰ ਇੱਥੇ ਜੋ ਦਿਬਰੂਗੜ੍ਹ ਦੀ ਧਰਤੀ ਤੇ ਪਹੁੰਚੇ ਹਾਂ ਤੇ ਸੈਂਟਰਲ ਜੇਲ੍ਹ ਦਿਬਰੂਗੜ੍ਹ ਅਸਾਮ ਵਿਖੇ ਭਾਈ amritpal singh ਅਤੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਕਰਕੇ ਤੇ ਜੋ ਸਾਰੇ ਸਿੰਘਾਂ ਨੇ ਜੋ ਕੌਮ ਦਾ ਸ਼ੁਕਰਾਨਾ ਕੀਤਾ ਹੈ ਕਿ ਜੋ ਕੌਮ ਨੇ ਏਡਾ ਵੱਡਾ ਜੋ ਹੁੰਗਾਰਾ ਭਰਿਆ ਤੇ ਫਤਵਾ ਦਿੱਤਾ ਤੇ ਜੋ ਸਾਰੇ ਸਿੰਘ ਨੇ ਚੜ੍ਹਦੀ ਕਲਾ ਵਿਖੇ ਜੋ ਭਾਈ amritpal singh ਦੇ ਸਹੁੰ ਚੁੱਕ ਸਮਾਗਮ ਸੰਬੰਧੀ ਜੋ ਪੈਰਵੀ ਹੈ, ਜੋ ਚਾਰਾਜੋਈ ਹੈ, ਪੁਰਜੋਰ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਛੇਤੀ ਸਾਰੇ ਜਿਹੜੇ ਇਹ ਕੰਮ ਨੇ ਸੰਪੂਰਨ ਹੋਣਗੇ। ਕੌਮ ਨੂੰ ਬੇਨਤੀ ਹੈ, ਆਪਾਂ ਕਿਸੇ ਵੀ ਦੁਚਿੱਤੀ ਵਾਲੀਆਂ ਗੱਲਾਂ ਦੇ ਵਿੱਚ ਜਾਂ ਅਫਵਾਹਾਂ ਉੱਪਰ ਯਕੀਨ ਨਹੀਂ ਕਰਨਾ ਤੇ ਬਾਕੀ ਜਿਹੜੇ ਸਾਰੇ ਸਿੰਘਾਂ ਦੀ ਜੋ ਐਨ ਐਸ ਏ ਬਾਬਤ ਅਤੇ ਦੂਸਰੇ ਕੇਸਾਂ ਦੇ ਜਿਹੜੇ ਬਾਰੇ ਜਿਹੜੀ ਪੈਰਵੀ ਹੈ, ਉਹ ਵੀ ਜਲਦ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਮਿਸਿਸ daljit kalsi ਕੱਲ ਡਿਬਰੂਗੜ੍ਹ ਆਸਾਮ ਤੋਂ ਕਲਸੀ ਸਾਹਿਬ ਨੂੰ ਮਿਲ ਕੇ ਆਈ ਹਾਂ। ਉਹ ਚੜ੍ਹਦੀ ਕਲਾ ਵਿੱਚ ਨੇ ਤੇ ਕਲਸੀ ਸਾਹਿਬ ਦਾ ਇੱਕ ਸੁਨੇਹਾ ਆਪ ਸਭ ਨੂੰ ਦੇਣਾ ਸੀ। ਉਹਨਾਂ ਨੇ ਆਉਣ ਵਾਲੇ ਬਾਈ ਇਲੈਕਸ਼ਨ ਵਿੱਚ ਡੇਰਾ ਬਾਬਾ ਨਾਨਕ ਸੀਟ ਤੋਂ ਚੋਣ ਲੜਨ ਦਾ ਫੈਸਲਾ ਕੀਤਾ ਹੈ। ਡੇਰਾ ਬਾਬਾ ਨਾਨਕ ਕਲਸੀ ਸਾਹਿਬ ਦੇ ਨਾਨਕੇ ਪਿੰਡ ਵੀ ਹੈਗਾ ਤੇ ਆਪ ਸਭ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈਗੀ। ਆਪ ਸਭ ਵੱਧ ਚੜ੍ਹ ਕੇ ਆਉਣ ਵਾਲੇ ਇਲੈਕਸ਼ਨ ਵਿੱਚ ਸਾਡਾ ਸਹਿਯੋਗ ਦਿਓ ਤੇ ਬਾਕੀ ਦੀ ਸਾਰੀ ਜਾਣਕਾਰੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਸਭ ਨੂੰ ਦਵਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਮੈਂ ਆਪਣੇ ਆਪ 'ਚ ਇੱਕ ਸਿੱਖ ਹੋਣ ਦੇ ਨਾਤੇ ਤੇ ਜਥੇਬੰਦੀ ਜਿਹੜੀ ਸਿੱਖ ਸਟੂਡੈਂਟ ਫੈਡਰੇਸ਼ਨ ਉਹਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਤੁਹਾਡੇ ਨਾਲ ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਇੱਕ ਚਾਨਣ ਕਰਾਉਣਾ ਚਾਹੁੰਦੇ ਹਾਂ ਕਿ ਭਾਈ amritpal singh ਜਿਹੜੇ ਕਿ ਪਿਛਲੇ ਦਿਨੀ ਖਡੂਰ ਸਾਹਿਬ ਤੋਂ ਚੋਣ ਜਿੱਤੇ ਸਨ, ਰੋਜ਼ ਹਰ ਰੋਜ਼ ਨਵੀਂ ਖਬਰ ਦਿੱਤੀ ਜਾਂਦੀ ਆ, ਉਹਨਾਂ ਦੀ ਸਹੁੰ ਚੁੱਕਣ ਲਈ ਅੜਿੱਕਾ ਬਣ ਰਹੀਆਂ ਸਰਕਾਰਾਂ, ਚਾਹੇ ਉਹ ਪੰਜਾਬ ਸਰਕਾਰ ਹੈ ਤੇ ਚਾਹੇ ਕੇਂਦਰ ਸਰਕਾਰ ਆ। ਇਹਦੇ ਵਿਚਕਾਰ ਕੀ ਫੈਸਲਾ ਵਾ, ਕੀ ਇਹਨਾਂ ਦਾ ਆਪਸੀ ਮਸਲਾ, ਅਸੀਂ ਨਹੀਂ ਜਾਣਦੇ, ਪਰ ਅਸੀਂ ਇਹ ਸਮਝਦੇ ਹਾਂ ਕਿ amritpal singh ਜੀ ਦੀ ਸਹੁੰ ਚੁਕਾਉਣ ਵਿੱਚ ਦੋਨੇ ਸਰਕਾਰਾਂ ਅੜਿੱਕਾ ਬਣ ਰਹੀਆਂ ਨੇ। ਤੇ ਇਹ 'ਚ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਲੋਕਾਂ ਦਾ ਇੱਕ ਮਤ ਆ, ਉਸ ਮਤ ਨੂੰ ਉਸ ਦਾ ਕਤਲ ਕੀਤਾ ਜਾ ਰਿਹਾ ਲੋਕ ਮਤ ਦਾ, ਤੇ ਉਹਦੇ ਨਾਲ ਦੀ ਨਾਲ ਜਿਹੜਾ ਮਨੁੱਖੀ ਹੱਕ ਆ ਜਿਹੜੇ ਜਿਹੜੇ ਇੱਕ ਚੁਣੇ ਜਾਣ ਤੋਂ ਬਾਅਦ ਕਿਸੇ ਬੰਦੇ ਨੂੰ ਪ੍ਰਾਪਤ ਹੁੰਦੇ ਆ, ਉਸ ਦਾ ਵੀ ਘਾਣ ਕੀਤਾ ਜਾ ਰਿਹਾ। ਤੇ ਇਹ ਗੱਲ ਕਲੀਅਰ ਆ ਕਿ ਜਦੋਂ ਉਹਨਾਂ ਨੇ ਜਿਹੜੀ ਚੋਣ ਪ੍ਰਕਿਰਿਆ ਉਹ ਸੰਵਿਧਾਨ ਦੇ ਉਸ ਸਹਿਮਤੀ ਨਾਲ ਜਿਹੜੀ ਚੋਣ ਪ੍ਰਕਿਰਿਆ ਵਿੱਚ ਉਹ ਸ਼ਾਮਲ ਹੋਏ ਤੇ ਉਸ ਉਹਨਾਂ ਦੀ ਜਿੱਤਣ ਤੋਂ ਬਾਅਦ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ, ਉਹਨਾਂ ਦੇ ਪਿਤਾ ਜੀ ਤੇ ਬੀਬੀ ਖਾਲੜਾ ਜੀ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਇਹ ਗੱਲ ਦੱਸਤੀ ਸੀ ਕਿ ਸੰਵਿਧਾਨ ਦੇ ਸਿਸਟਮ ਦੇ ਨਾਲ ਹੀ ਅਸੀਂ ਚੱਲਾਂਗੇ। ਤੋ ਇਸ ਗੱਲ ਤੇ ਸਰਕਾਰ ਨੂੰ ਕਾਹਦਾ ਖਤਰਾ? ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਖਤਰਾ ਨਹੀਂ ਹੈ। ਇੱਕ ਹੱਕ ਹੈ ਖਡੂਰ ਸਾਹਿਬ ਦੇ ਉਹਨਾਂ ਲੱਖਾਂ ਲੋਕਾਂ ਦਾ ਜਿਨ੍ਹਾਂ ਨੇ ਮਤ ਦਿੱਤਾ। ਅਸੀਂ ਡੈਮੋਕ੍ਰੇਸੀ ਜੇ ਕਹਿੰਦੇ ਹਾਂ ਤੇ ਸਾਨੂੰ ਇਸ ਡੈਮੋਕ੍ਰੇਸੀ ਦਾ ਮਾਣ ਰੱਖਣਾ ਚਾਹੀਦਾ। ਇਸ ਦੇਸ਼ ਦੇ ਅੰਦਰ ਭਾਵੇਂ ਕਿ ਸਿੱਖਾਂ ਲਈ ਡੈਮੋਕ੍ਰੇਸੀ ਜਿਹੜੀ ਆ ਉਹਦੇ ਮਾਇਨੇ ਕੁਛ ਹੋਰ ਨੇ, ਪਰ ਫਿਰ ਵੀ ਅਸੀਂ ਇਹ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਤੁਰੰਤ ਉਹਨਾਂ ਨੂੰ ਸਹੁੰ ਚੁਕਾਈ ਜਾਵੇ ਤੇ ਉਹ ਜਿੰਨੇ ਉਹ bandi singh ਨੇ ਉੱਥੇ, ਜਿਵੇਂ ਪਹਿਲਾਂ ਵੀ ਅਸੀਂ ਅਪੀਲ ਕੀਤੀ ਆ ਕਿ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਤਾਂ ਪੰਜਾਬ ਦੀ ਜੇਲ੍ਹ ਵਿੱਚ, ਫਿਰ ਉਹਨਾਂ ਨੂੰ ਰਿਹਾ ਕਰਨ ਦਾ ਜਿਹੜਾ ਉਪਰਾਲਾ ਕੀਤਾ ਜਾਵੇ, ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਆ ਉਹਨਾਂ ਨੇ ਆਪਣਾ ਉਹਨਾਂ ਦੇ ਲਈ ਮਤ ਦਿੱਤਾ ਹੈ। ਜੀ
ਜਿਹੜੇ ਬੀਜੇਪੀ ਦੇ ਆਗੂ ਨੇ, ਉਹਨਾਂ ਨੇ ਕਿਹਾ ਕਿ ਜੇ ਨਮਾਜ਼ ਪੜ੍ਹਨੀ ਜਾਇਜ਼ ਹੈ ਤੇ ਫਿਰ ਯੋਗਾ ਕਰਨਾ ਕਿਉਂ ਨਹੀਂ? ਉਹਨਾਂ ਨੇ ਆਪੱਤੀ ਜਤਾਈ ਹੈ, ਕਿਹਾ ਕਿ ਉਹ ਵੀ ਸਿੱਖ ਨੇ, ਮਰਿਆਦਾ ਬੰਦਾ।
ਵੇਖੋ, ਮੈਂ ਵੈਸੇ ਯੋਗਾ ਗਰਲ ਦੇ ਹਰ ਰੋਜ਼ ਦੇ ਜਿਹੜੇ ਟਵੀਟ ਨੇ ਜਾਂ ਉਹਨਾਂ ਦੀ ਕੋਈ ਕੋਈ ਉਹਨਾਂ ਦੀ ਪੋਸਟ ਆ, ਮੈਂ ਉਹਨੂੰ ਜ਼ਰੂਰੀ ਨਹੀਂ ਸਮਝਦਾ ਕਿ ਉਹਦੇ ਬਾਰੇ 'ਚ ਕੋਈ ਗੱਲ ਕੀਤੀ ਜਾਵੇ, ਕਿਉਂਕਿ ਉਹ ਸਾਰਾ ਕੁਛ ਉਹਦਾ ਪੁਰਾਣਾ ਹੀ ਆ ਤੇ ਅਸੀਂ ਆਪਣਾ ਪੱਖ ਸ਼੍ਰੋਮਣੀ ਕਮੇਟੀ ਦੱਸ ਚੁੱਕੀ ਆ। ਰਾਜੂ ਜੀ ਨੇ ਇੱਕ ਚਿੱਠੀ ਜਾਰੀ ਕੀਤੀ ਆ ਜਿਹੜੀ akal takhat sahib ਦੇ ਜਥੇਦਾਰ ਨੂੰ ਪਾਈ ਆ ਉਹਨਾਂ ਨੇ। ਮੈਂ ਰਾਜੂ ਜੀ ਦਾ ਤਹਿ ਦਿਲ ਤੋਂ ਸਤਿਕਾਰ ਕਰਦਾ ਤੇ ਮੀਡੀਆ ਦੇ ਵਿੱਚ ਖੁੱਲ੍ਹ ਕੇ ਉਹਨਾਂ ਦੀ ਇਸ ਗੱਲ ਦਾ ਮੈਂ ਸਮਰਥਨ ਕਰਦਾ, ਉਹਨਾਂ ਦਾ ਸਤਿਕਾਰ ਕਰਦਾ, ਜਿਹਦੇ 'ਚ ਉਹਨਾਂ ਨੇ ਮੁੱਢੋਂ, ਭਾਵੇਂ ਕਿ ਉਹ ਭਾਜਪਾ ਦੇ ਇੱਕ ਬੜੇ ਨਾਮਵਰ ਲੀਡਰ ਨੇ, ਉਹਨਾਂ ਨੇ ਮੁੱਢੋਂ ਇਹ ਗੱਲ ਕਹੀ ਹੈ ਕਿ ਬਹੁਤ ਗਲਤ ਗੱਲ ਕੀਤੀ ਆ ਅਰਚਨਾ ਨੇ, ਜੋ ਕੀਤਾ ਉਹ ਗਲਤ ਕੀਤਾ। ਉਹਨਾਂ ਨੇ ਇਸ ਗੱਲ ਨੂੰ ਮੰਨਿਆ ਤੇ ਉਸ ਚਿੱਠੀ ਦੇ ਵਿੱਚ ਦਰਜ ਕੀਤਾ। ਦੂਸਰਾ, ਉਹਨਾਂ ਨੇ ਇੱਕ ਸ਼ੰਕਾ ਜ਼ਾਹਰ ਕੀਤੀ ਆ, ਇੱਕ ਇਨਫੋਰਮੇਸ਼ਨ ਮੰਗੀ ਆ। ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨਾਂ ਦੇ ਅੰਦਰ ਵੈਸੇ ਇਹ ਜਿਹੜਾ ਸਵਾਲ ਆ, ਮੈਂ ਇਹਦਾ ਜਵਾਬ ਨਹੀਂ ਦੇ ਸਕਦਾ ਕਿਉਂਕਿ akal takhat sahib ਨੂੰ ਉਹਨਾਂ ਨੇ ਚਿੱਠੀ ਪਾਈ ਆ, ਪਰ ਮੇਰੀ ਜਿੰਨੀ ਕੁ ਜਾਣਕਾਰੀ ਹੈ, ਕਿਉਂਕਿ ਇੱਥੇ ਦੇ ਸੇਵਾਦਾਰ ਹੋਣ ਦੇ ਨਾਤੇ, ਕਿ ਪਿਛਲੇ ਸਮੇਂ ਕੁਝ ਮੁਸਲਮਾਨ ਭਰਾ ਆਏ ਸੀ ਜਿਨ੍ਹਾਂ ਨੇ ਬਾਹਰ ਜਿਹੜਾ ਫੁਆਰੇ ਕੋਲੇ ਇੱਥੇ ਉਹਨਾਂ ਨੇ ਇੱਕ ਆਪਣਾ ਜਿਹੜੀ ਆ ਨਮਾਜ਼ ਪੜ੍ਹੀ ਸੀ। ਸੋ ਮੈਨੂੰ ਨਹੀਂ ਲੱਗਦਾ ਕਿ ਕਿਉਂਕਿ ਜਿਹੜੀ ਨਮਾਜ਼ ਆ ਇਹ ਰੱਬ ਦੀ ਇਬਾਦਤ ਆ, ਜਿਹੜਾ ਯੋਗਾ ਵਾ ਇਹ ਇੱਕ ਇੱਕ ਜਿਵੇਂ ਕਹਿੰਦੇ ਕਸਰਤ ਦੀ ਪ੍ਰਕਿਰਿਆ ਵਾ। ਸੋ ਮੈਂ ਫਿਰ ਇਹ ਕਹਿਣਾ ਕਿ ਅਸੀਂ ਬੇਲੋੜਾ ਵਿਵਾਦ ਨਹੀਂ ਪੈਣਾ ਚਾਹੁੰਦੇ। ਜੋ ਉਹਨਾਂ ਨੇ ਕੀਤਾ ਉਹਦੇ ਬਾਰੇ ਅਸੀਂ ਪ੍ਰਸ਼ਾਸਨ ਨੂੰ ਮੰਨ ਲਓ ਗੱਲ ਕੀਤੀ ਆ ਤੇ ਪ੍ਰਸ਼ਾਸਨ ਉਹਦੇ ਬਾਰੇ ਕੀ ਫੈਸਲਾ ਲੈ ਰਿਹਾ, ਕਦੋਂ ਸੱਦ ਰਿਹਾ, ਕੀ ਨਹੀਂ ਸੱਦ ਰਿਹਾ। ਅਸੀਂ ਸਿੱਖ ਜਿਹੜਾ ਸਿੱਖਾਂ ਦੇ ਮਨਾਂ ਵਿੱਚ ਜਿਹੜਾ ਰੋਸ ਸੀਗਾ ਉਸ ਦੇ ਮੱਦੇਨਜ਼ਰ ਤੇ ਸਾਡਾ ਜਿਹੜਾ ਬਣਦਾ ਫਰਜ਼ ਸੀ ਉਹ ਅਸੀਂ ਕੀਤਾ ਵਾ। ਸਾਡੇ ਲਈ ਅਰਚਨਾ ਜਿਹੜੀ ਆ ਉਹਦੇ ਨਾਲ ਨਿੱਜੀ ਤੌਰ ਤੇ ਸਾਡਾ ਉਸ ਦੇ ਨਾਲ ਕੋਈ ਮਸਲਾ ਨਹੀਂ। ਬਾਕੀ ਇਸ ਮਾਮਲੇ ਬਾਰੇ ਜਿਹੜਾ ਸਿੰਘ ਸਾਹਿਬ ਹੀ ਆਪਣਾ ਕੋਈ ਵਿਚਾਰ ਜਿਹੜਾ ਵਾ ਆਖਰੀ ਵਿਚਾਰ ਉਹ ਦੇ ਸਕਦੇ।
ਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਹਲਕਾ ਖਡੂਰ ਸਾਹਿਬ ਤੋਂ ਭਾਈ amritpal singh ਐਮਪੀ ਬਣ ਚੁੱਕੇ ਨੇ। ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਦੀ ਵੱਡੇ ਮਾਰਜਨ ਦੇ ਨਾਲ ਜਿੱਤ ਹੋਈ ਹੈ, ਪਰ ਦੋਸਤੋ ਹਾਲੇ ਤੱਕ ਵੀ ਭਾਈ amritpal singh ਨੂੰ ਸੰਸਦ ਵਿੱਚ ਸਹੁੰ ਨਹੀਂ ਚੁੱਕਣ ਦਿੱਤੀ ਗਈ ਤੇ ਪਿਛਲੇ ਦਿਨੀ ਦੋਸਤੋ ਉਹਨਾਂ ਦੀ ਐਨਐਸਏ ਵਿੱਚ ਵੀ ਵਾਧਾ ਕੀਤਾ ਗਿਆ ਹੈ। ਪੰਜਾਬ ਦੇ ਦੋਸਤੋ ਲੋਕ ਸਭਾ ਦੇ ਜਿਨ੍ਹਾਂ ਬਾਕੀ ਲੀਡਰਾਂ ਦੀ ਜਿੱਤ ਹੋਈ ਹੈ, ਉਹਨਾਂ ਨੇ ਸੰਸਦ ਵਿੱਚ ਆਪਣੀ ਸਹੁੰ ਚੁੱਕ ਲਈ ਹੈ ਤੇ ਭਾਈ amritpal singh ਨੂੰ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਹਾਲੇ ਤੱਕ ਵੀ ਸਹੁੰ ਨਹੀਂ ਚੁੱਕਣ ਦਿੱਤੀ ਗਈ। ਇਸ ਬਾਰੇ ਦੋਸਤੋ ਜੋ sgpc ਵਾਲਿਆਂ ਦਾ ਬਿਆਨ ਸਾਹਮਣੇ ਆਇਆ ਹੈ, ਨਾਲ ਹੀ ਦੋਸਤੋ ਭਾਈ amritpal singh ਦੀ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ imaan singh khara ਨੇ ਜੋ dibrugarh jail ਤੋਂ ਜਾਣਕਾਰੀ ਦਿੱਤੀ ਹੈ। ਉੱਥੇ ਦੋਸਤੋ ਭਾਈ amritpal singh ਦੇ ਸਾਥੀ daljit kalsi ਜੋ ਡੇਰਾ ਬਾਬਾ ਨਾਨਕ ਤੋਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਚੋਣ ਲੜਨ ਜਾ ਰਹੇ ਨੇ, ਜੋ ਵੀ ਦੋਸਤੋ ਉਹਨਾਂ ਦੀ ਪਤਨੀ ਨੇ ਜਾਣਕਾਰੀ ਸਾਂਝੀ ਕੀਤੀ ਹੈ। ਤੇ ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਹਲਕਾ ਖਡੂਰ ਸਾਹਿਬ ਤੋਂ ਭਾਈ amritpal singh ਐਮਪੀ ਬਣ ਚੁੱਕੇ ਨੇ ਤੇ ਹਾਲੇ ਤੱਕ ਵੀ ਉਹਨਾਂ ਨੂੰ ਸੰਸਦ ਦੇ ਵਿੱਚ ਸਹੁੰ ਨਹੀਂ ਚੁੱਕਣ ਦਿੱਤੀ ਗਈ। ਜੋ ਵੀ ਦੋਸਤੋ ਇਸ ਮਾਮਲੇ ਨੂੰ ਲੈ ਕੇ sgpc ਵਾਲਿਆਂ ਨੇ ਆਪਣਾ ਬਿਆਨ ਦਿੱਤਾ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।